ਕੱਲ੍ਹ ਮੋਹਾਲੀ ਅਦਾਲਤ ਵਿੱਚ Bikram Majithia ਨੂੰ ਚਾਰ ਦਿਨਾਂ ਦੀ ਰਿਮਾਂਡ ਤੇ ਵਿਜੀਲੈਂਸ ਨੂੰ ਸੌਂਪ ਦਿੱਤਾ ਗਿਆ ਤੇ ਅੱਜ ਉਹਨਾਂ ਦੀ High Court ਵਿੱਚ ਪੇਸ਼ੀ ਹੈ, ਜਿਸ ਵਿੱਚ ਉਹਨਾਂ ਵੱਲੋਂ ਆਪਣੇ ਆਪ ਨੂੰ ਬੇਕਸੂਰ ਦੱਸਿਆ ਗਿਆ ਤੇ ਉਹਨਾਂ ਵੱਲੋਂ ਜ਼ਮਾਨਤ ਦੀ ਅਰਜ਼ੀ ਲਗਾਈ ਗਈ ਹੈ। ਇਸ ਤੇ ਤਾਜ਼ਾ ਜਾਣਕਾਰੀ ਕੀ ਸਾਹਮਣੇ ਆ ਰਹੀ ਹੈ?
ਜਿੱਥੇ ਤੱਕ ਇੰਦਰ ਗੱਲ ਹੈਗੀ ਹੈ, ਸਾਰੇ ਸਾਰਾ ਜਿਹੜਾ ਐਪੀਸੋਡ ਪਿਛਲੇ ਦਿਨੀ Bikram Singh Majithia, ਜਿਹੜੇ ਕਿ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਨੇ ਅਕਾਲੀ ਦਲ ਤੋਂ, ਉਹਨਾਂ ਦਾ ਜੇ ਗੱਲ ਕਰੀਏ ਆਪਾਂ ਤਾਂ ਉਹਨਾਂ ਨੇ ਪਿਛਲੇ ਜੋ ਸਾਰਾ ਕੁਝ ਹੋਇਆ ਉਹ ਤਾਂ ਸਭ ਨੇ ਦੇਖਿਆ, ਪਰ ਜਿਹੜੀ ਅੱਜ ਤਾਜ਼ਾ ਤਰੀਨ ਅੱਜ ਨੂੰ ਲੈ ਕੇ ਜਿਹੜੀ ਇੱਕ ਖਬਰ ਹੈਗੀ ਉਹ ਇਹ ਹੈਗੀ ਹੈ ਕਿ ਉਹਨਾਂ ਨੇ Punjab and Haryana High Court ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਹੈ, ਇੱਕ ਅਰਜ਼ੀ, ਇੱਕ ਐਪਲੀਕੇਸ਼ਨ ਲਗਾਈ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਮੈਨੂੰ ਜਿਹੜਾ ਹੈਗਾ ਰਿਲੀਫ ਦਿੱਤਾ ਜਾਵੇ। ਕਿਸ ਚੀਜ਼ ਤੋਂ ਰਿਲੀਫ ਦਿੱਤਾ ਜਾਏ? ਜਿਹੜੀ ਇਲੀਗਲ ਅਰੈਸਟ ਹੋਈ ਹੈ। ਉਹਨਾਂ ਦਾ ਕਹਿਣਾ ਇਹ ਹੈਗਾ ਕਿ ਜਿਹੜਾ ਐਫ ਆਈ ਆਰ ਨੰਬਰ ਬਾਈ ਹੈਗੀ ਹੈ, ਜਿਹੜੀ ਪੱਚੀ ਛੇ ਪੱਚੀ, ਹੁਣ ਪੱਚੀ ਛੇ ਪੱਚੀ ਨੂੰ ਜਿਹੜਾ ਪਿੱਛੇ ਉਹਨਾਂ ਦੇ ਅੰਮ੍ਰਿਤਸਰ ਘਰ ਦੇ ਵਿੱਚ ਵਿਜੀਲੈਂਸ ਗਈ ਔਰ ਉਹਦੇ ਬਾਅਦ ਉਹਨਾਂ ਤੇ ਪਰਚਾ ਦਿੱਤਾ ਗਿਆ, ਖਾਸ ਕਰਕੇ ਇਹਦੇ ਵਿੱਚ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਜਿਹੜਾ ਹੈਗਾ ਉਹ ਦਿੱਤਾ ਗਿਆ, ਡਿਸਪ੍ਰੋਪੋਰਸ਼ਨੇਟ ਡੀਏ ਦਾ ਜਿਹੜਾ ਪਰਚਾ ਦਿੱਤਾ ਗਿਆ ਹੈਗਾ ਆਮਦਨ ਤੋਂ ਵੱਧ ਜਾਇਦਾਦ ਵਾਲਾ, ਉਸ ਦੇ ਵਿੱਚ ਉਹ ਕਹਿੰਦੇ ਵੀ ਉਹਨੂੰ ਲੈ ਕੇ ਮੇਰੀ ਜਿਹੜੀ ਅਰੈਸਟ ਪਾਈ ਗਈ ਹੈ ਉਹ ਬਿਲਕੁਲ ਹੀ ਗੈਰ ਕਾਨੂੰਨੀ ਹੈ ਔਰ ਉਸ ਦੀ ਗੈਰ ਕਾਨੂੰਨੀ ਢੰਗ ਦੇ ਨਾਲ ਉਹਨਾਂ ਨੇ ਮੇਰੀ ਅਰੈਸਟ ਪਾਈ ਹੈ। ਸੋ ਮੈਨੂੰ ਇਹਦੇ ਵਿੱਚ High Court ਤੋਂ ਰਿਲੀਫ ਦਿੱਤਾ ਜਾਏ, ਕੋਈ ਨਾ ਕੋਈ ਮੈਨੂੰ ਰਾਹਤ ਮਿਲਣੀ ਚਾਹੀਦੀ ਹੈਗੀ ਹੈ, ਕਿਉਂਕਿ ਉਹਨਾਂ ਦਾ ਖਾਸ ਤੌਰ ਤੇ ਐਫ ਆਈ ਆਰ ਦੇ ਵਿੱਚ ਜਿਹੜੀ ਸਮਝਣ ਵਾਲੀ ਤੇ ਗੱਲ ਹੈਗੀ ਹੈ ਜਾਂ ਜਿਹੜੀ ਆਪਾਂ ਕਹਿ ਸਕਦੇ ਹਾਂ, ਉਹਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਲਿਖਿਆ ਕਿ ਜਿਹੜੀ ਐਫ ਆਈ ਆਰ ਕੀਤੀ ਗਈ ਹੈ ਉਹ ਪੂਰੇ ਤਰੀਕੇ ਦੇ ਨਾਲ ਜਿਹੜਾ ਹੈਗਾ ਸਿਆਸੀ ਹੈਗੀ ਹੈ, ਸਿਆਸੀ ਚਿੜਾਂ ਵਾਲੀਆਂ ਜਿਹੜੀਆਂ ਨੇ ਉਹਨਾਂ ਨੂੰ ਕੱਢਣ ਦੇ ਲਈ ਜਿਹੜਾ ਹੈਗਾ ਇਹ ਕੀਤੀ ਗਈ ਹੈ। ਮਤਲਬ ਕੀ ਹੈ, ਪੋਲੀਟੀਕਲ ਵੈਂਡੇਟਾ ਦੇ ਤਹਿਤ ਜਿਹੜੀ ਸਾਨੂੰ ਮੈਨੂੰ ਜਿਹੜੀ ਹੈ ਇਸ ਤਰੀਕੇ ਦਾ ਐਫ ਆਈ ਆਰ ਕੀਤੀ ਗਈ ਹੈ ਤੇ ਇਸ ਤਰੀਕੇ ਦੇ ਨਾਲ ਮੈਨੂੰ ਲਗਾਤਾਰ ਜਿਹੜਾ ਹੈਗਾ ਉਹ ਹਰਾਸ ਕੀਤਾ ਜਾ ਰਿਹਾ ਹੈ।
ਜੀ।
ਮੇਰੀ ਜਿਹੜੀ ਇਮੇਜ ਹੈਗੀ ਹੈ, ਜਿਹੜਾ ਮੇਰਾ ਆਪਣਾ ਅਕਸ ਹੈਗਾ, ਉਹਨੂੰ ਵਿਗਾੜਨ ਦਾ ਜਿਹੜਾ ਹੈਗਾ ਉਹ ਪੂਰਾ ਦਾ ਪੂਰਾ ਉਹ ਕੀਤਾ ਜਾ ਰਿਹਾ, ਇਹਦੇ ਵਿੱਚ ਮਤਲਬ ਤਾਮਝਾਮ ਕੀਤਾ ਜਾ ਰਿਹਾ। ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਖਾਸ ਕਰ ਕਿਹਾ, ਕਿਉਂਕਿ ਕਹਿੰਦੇ ਆ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਮੈਂ ਜਿਹੜੇ ਮੇਰੇ ਸਿਆਸੀ ਵਿਰੋਧੀ ਨੇ ਉਹਨਾਂ ਦੀ ਹਮੇਸ਼ਾ ਜਿਹੜੀ ਕੋਈ ਨਾ ਕੋਈ ਕ੍ਰਿਟੀਕਲ ਗੱਲ ਕਰਦਾ, ਉਹਨਾਂ ਦੇ ਕੋਈ ਖੁਲਾਸੇ ਕਰਦਾ, ਮਤਲਬ ਉਹਨਾਂ ਨੂੰ ਲੈ ਕੇ ਕੋਈ ਨਾ ਕੋਈ। ਪਿਛਲੇ ਦਿਨ ਅਸੀਂ ਦੇਖਿਆ ਕਿਸ ਤਰੀਕੇ ਦੇ ਨਾਲ Bikram Majithia ਜਿਹੜੇ ਨੇ ਉਹ ਲਗਾਤਾਰ ਵੱਖ-ਵੱਖ ਟਾਈਮਾਂ ਤੇ ਜਿਹੜੇ ਨੇ ਉਹ ਕੁਛ ਨਾ ਕੁਛ ਲੈ ਕੇ ਆਉਂਦੇ ਸੀ, ਜਿਹੜੇ ਵਿਰੋਧੀਆਂ ਦੇ ਡੈਫੀਨੇਟਲੀ ਉਹਨਾਂ ਦੇ ਖੁਲਾਸੇ ਕਹੇ ਜਾ ਸਕਦੇ ਸੀ। ਕਦੀ ਕਿਸੇ ਤਰੀਕੇ ਦੀ ਕੋਈ ਗੱਲ ਲੈ ਆਉਂਦੇ ਸੀ, ਕਦੀ ਕਿਸੇ ਤਰੀਕੇ ਦੀ ਵੀਡੀਓ ਜਾਰੀ ਕਰਦੇ ਸੀ, ਹਾਂ ਬਹੁਤ ਬੇਬਾਕੀ ਨਾਲ ਬੋਲਦੇ ਸੀਗੇ।
ਬੇਬਾਕੀ ਨਾਲ ਬੋਲਦੇ ਨੇ ਜੀ।
ਔਰ ਉਸ ਦੇ ਨਾਲ ਉਹਨਾਂ ਨੇ ਕਿਹਾ ਕਿ ਜਿਹੜਾ ਮੇਰੀ ਬਾਰ-ਬਾਰ ਆਲੋਚਨਾ ਵਿਰੋਧੀਆਂ ਦੀ ਕੀਤੀ ਜਾਂਦੀ ਹੈ, ਕ੍ਰਿਟੀਸਾਈਜ਼ ਉਹਨਾਂ ਨੂੰ ਕੀਤਾ ਜਾ ਰਿਹਾ ਹੈ, ਉਹ ਸਭ ਨੂੰ ਲੈ ਕੇ ਜਿਹੜੀਆਂ ਪੋਲੀਟੀਕਲ ਵੈਂਡੇਟਾ ਜਿਹੜਾ ਹੈਗਾ ਮੇਰੇ ਨਾਲ ਕੀਤਾ ਜਾ ਰਿਹਾ, ਸਿਆਸੀ ਚਿੜਾ ਜਿਹੜੀ ਕੱਢਣ ਦੇ ਲਈ ਐਫ ਆਈ ਆਰ ਵਿੱਚ ਦਰਜ ਕੀਤੀ ਗਈ ਹੈ। ਇਸ ਕਰਕੇ ਉਹਨਾਂ ਨੇ ਅੱਜ Punjab and Haryana High Court ਦੇ ਵਿੱਚ ਜਿਹੜੀ ਉਹਨਾਂ ਦੀ ਲਾਈਵ ਹੈਗੀ ਹੈ ਅਰਜ਼ੀ, ਉਹਦੇ ਤੇ ਅੱਜ ਸੁਣਵਾਈ ਹੋਣੀ ਹੈ।
ਜੀ ਜੀ ਜਿਹੜਾ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਵੱਲੋਂ ਕਿਹਾ ਗਿਆ ਕਿ ਗੋਰਖਪੁਰ ਜਾਣ ਲਈ ਉਹਨਾਂ ਵੱਲੋਂ ਰਿਮਾਂਡ ਵਧਾਈ ਗਈ ਹੈ, ਗੋਰਖਪੁਰ ਦਾ ਹਵਾਲਾ ਦੇ ਕੇ ਮੇਨਲੀ, ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਸੋਲਾਂ ਸਾਲ ਹੋ ਗਏ ਗੋਰਖਪੁਰ ਗਏ ਹੀ ਨਹੀਂ, ਤੇ ਇੱਕ ਤਰ੍ਹਾਂ ਦਾ ਉਹਨਾਂ ਦਾ ਨਾਤਾ ਟੁੱਟਿਆ ਹੋਇਆ ਤੇ ਇੱਕ ਤਰ੍ਹਾਂ ਦਾ ਜਾਣਬੁੱਝ ਕੇ ਉਸ ਨੂੰ ਹਿਰਾਸਤ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਤੇ ਕੀ ਕਹਿਣਾ ਹੈ?
ਇੰਦਰਜੀਤ ਜੀ। ਜੀ, ਇਹਦੇ ਵਿੱਚ ਜਿਹੜਾ ਹੈਗਾ ਨਾ ਜੀ, ਕਿਉਂਕਿ ਪਿਛਲੇ ਦਿਨੀ ਜਿਹੜਾ ਹੈ, ਜਿਵੇਂ ਆਪਾਂ ਸਾਰਿਆਂ ਨੇ ਦੇਖਿਆ ਕਿ ਮਸ਼ੋਬਰਾ ਲੈ ਕੇ ਗਏ ਸ਼ਿਮਲਾ, ਉਹਦੇ ਬਾਅਦ ਲੈ ਕੇ ਗਏ ਮਜੀਠਾ, ਉਹ ਸਾਰੇ ਦੇ ਸਾਰੇ ਵਿਜੀਲੈਂਸ ਆਪਣੇ ਤਰੀਕੇ ਨਾਲ ਜਾਂਚ ਪੜਤਾਲ ਕਰ ਰਹੀ ਹੈ ਔਰ ਉਹਨਾਂ ਦਾ ਕਹਿਣਾ ਹੈਗਾ ਕਿ ਕਿਤੇ ਨਾ ਕਿਤੇ ਜਿਹੜੀਆਂ ਪਿਛਲੀਆਂ ਵੀ ਸੀਗੀਆਂ, ਖਾਸ ਕਰਕੇ ਇਲੈਕਸ਼ਨ ਟਾਈਮ ਤੇ ਵੀ ਜਿਹੜੇ ਇਹਨਾਂ ਨੇ ਆਪਣੇ ਪੇਪਰ ਕੀਤੇ ਸੀਗੇ ਉੱਥੇ ਭਰੇ ਸੀਗੇ bikram majithia ਨੇ, ਉਹਦੇ ਵਿੱਚ ਵੀ ਥੋੜੀ ਬਹੁਤੀ ਕੋਈ ਹੈ, ਮਤਲਬ ਕਿ ਉਹਦੇ ਵਿੱਚ ਕਾਫੀ ਸਾਰਾ ਕਿਉਂਕਿ ਆਪਣਾ ਵੇਰਵਾ ਦੇਣਾ ਹੁੰਦਾ ਹੈ ਤੇ ਉਹਨਾਂ ਦੇ ਵਿੱਚ ਵੀ ਇੱਕ ਕਿਤੇ ਕੋਈ ਗੱਲ ਉਹਨਾਂ ਨੂੰ ਮਿਲੀ ਹੈਗੀ ਜਿਸ ਨੂੰ ਲੈ ਕੇ ਉਹ ਉਹਦੀ ਤਸੱਲੀ ਕਰਨਾ ਚਾਹੁੰਦੇ ਹੈ। ਪਰ ਇਸ ਦੇ ਨਾਲ ਹੀ ਜਿਹੜਾ ਉਹ ਡਾਟਾ ਜਾਂ ਜਾਂਚ ਪੜਤਾਲ ਇਕੱਠੀ ਕਰ ਰਹੇ ਹੈ, ਕਿਸੇ ਵੀ ਤਰੀਕੇ ਦੀ ਉਹਨਾਂ ਨੇ ਵੇਰਵਾ ਜਿਹੜਾ ਇਕੱਠਾ ਕੀਤਾ ਹੈ ਜਾਇਦਾਦਾਂ ਦਾ, ਖਾਸ ਕਰਕੇ bikram singh majithia ਦਾ, ਉੱਥੇ ਉਹ ਜਿਹੜਾ ਵਿਜੀਲੈਂਸ ਬਿਊਰੋ ਹੈਗਾ ਜਿਹਨੂੰ ਆਪਾਂ ਚੌਕਸੀ ਬਿਊਰੋ ਕਹਿੰਦੇ ਆ, ਉਹ ਜਿਹੜੇ ਨੇ ਇੱਥੇ ਆਪਣੀ ਤਸੱਲੀ ਕਰਨਾ ਚਾਹੁੰਦੇ ਨੇ। ਡੈਫੀਨੇਟਲੀ ਜਿਹੜੇ ਜਿਹੜੇ ਨਾਮ ਆ ਰਹੇ ਨੇ, ਦਿੱਲੀ ਦੇ ਵੀ ਕੁਛ ਫਲੈਟਾਂ ਦੇ ਨਾਮ ਆ ਰਹੇ ਨੇ ਜਾਂ ਉੱਥੇ ਵੀ ਕੁਛ ਜਗ੍ਹਾ ਦੀ ਨਾਮ ਆ ਰਹੇ ਨੇ, ਉਹਦੇ ਬਾਅਦ ਕਿਹਨੂੰ ਕਹਿੰਦੇ ਆ ਗੋਰਖਪੁਰ ਦਾ ਨਾਮ ਆ ਰਿਹਾ ਜੀ, ਯੂਪੀ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਅਦ ਫਿਰ ਪੰਜਾਬ ਔਰ ਹਿਮਾਚਲ ਦੇ ਵਿੱਚ ਤਾਂ ਆਲਰੇਡੀ ਜਿਹੜਾ ਉਹ ਜਾ ਆਏ ਨੇ। ਉਹਨਾਂ ਨੇ ਐਸੀ ਆਧਾਰ ਬਣਾਇਆ ਸੀਗਾ ਦੁਬਾਰਾ ਰਿਮਾਂਡ ਲੈਣ ਦੇ ਲਈ ਕਿ ਜਿਹੜੀ ਹਜੇ ਜਾਂਚ ਪੜਤਾਲ ਹੈਗੀ ਉਹ ਤਕਰੀਬਨ ਪੂਰੀ ਤਰੀਕੇ ਦੇ ਨਾਲ ਪੂਰੀ ਨਹੀਂ ਹੋਈ ਹੈ, ਹਜੇ ਇਹਦੇ ਵਿੱਚ ਹੋਰ ਜਾਂਚ ਕਰਨ ਦੀ ਲੋੜ ਹੈ, ਸਾਨੂੰ ਹੋਰ ਕੁਝ ਕਲੂਜ਼ ਮਿਲੇ ਨੇ, ਕੁਝ ਕਿਸੇ ਤਰੀਕੇ ਦਾ ਸਾਨੂੰ ਮਤਲਬ ਕਿ ਇੱਕ ਤਰ੍ਹਾਂ ਦਾ ਜਿੱਦਾਂ ਹੁੰਦਾ ਨਾ ਕਿ ਪੁਲਿਸ ਜਾਂ ਕੋਈ ਵੀ ਜਾਂਚ ਏਜੰਸੀ ਹੈਗੀ ਉਹ ਕੜੀਆਂ ਜੋੜਨ ਦੀ ਕੋਸ਼ਿਸ਼ ਕਰਦੀ ਹੈ। ਇਹਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਜਿਹੜੀ ਸਾਡੀ ਮੁੱਢਲੀ ਜਾਂਚ ਹੈਗੀ ਉਹਦੇ ਵਿੱਚ ਸਾਨੂੰ ਕੁਝ ਅਜਿਹੇ ਤੱਤ ਮਿਲੇ ਨੇ ਜਿਹਦੇ ਵਿੱਚ ਸਾਨੂੰ ਲੱਗਦਾ ਕਿ ਇਹ ਜਾਂਚ ਸਾਨੂੰ ਪੂਰੀ ਕਰਨੀ ਹੈ। ਉਸੇ ਬੇਸ ਤੇ ਉਹਨਾਂ ਨੇ ਜਿਹੜਾ ਅਗਲਾ ਰਿਮਾਂਡ ਮੰਗਿਆ ਸੀ, ਜਿਸ ਨੂੰ ਕੱਲ੍ਹ ਨਿਚਲੀ ਅਦਾਲਤ ਨੇ, ਮੋਹਾਲੀ ਅਦਾਲਤ ਨੇ ਜਿਹੜਾ ਉਹ ਚਾਰ ਦਿਨ ਦਾ ਰਿਮਾਂਡ ਜਿਹੜਾ ਉਹ bikram majithia ਦਾ ਵਧਾ ਦਿੱਤਾ ਹੈ। ਇੰਦਰਜੀਤ,
ਤੇ ਅੱਜ ਵਿਜੀਲੈਂਸ ਦਾ High Court ਵਿੱਚ ਕੀ ਰੋਲ ਹੋਊਗਾ, ਕੀ ਕਹੇਗੀ ਜੀ
ਵਿਜੀਲੈਂਸ ਦਾ? ਦੇਖੋ, ਵਿਜੀਲੈਂਸ ਦਾ ਕੀ ਹੋਏਗਾ ਹਜੇ ਤਾਂ ਨਹੀਂ ਹੋਏਗਾ, ਕਿਉਂਕਿ ਸੁਣਿਆ ਜ਼ਰੂਰ ਜਾਏਗਾ ਸਾਰੀਆਂ ਚੀਜ਼ਾਂ। High Court ਨੇ ਇਸ ਦੇਖਣਾ ਕਿ ਉਹਨਾਂ ਨੇ ਕੀ ਕਰਨਾ, ਉਹਨਾਂ ਨੇ ਉਹਨਾਂ ਤੋਂ ਨੋਟਿਸ ਦੇਣਾ, ਉਹਨਾਂ ਤੋਂ ਜਵਾਬ ਮੰਗਣਾ ਇਸ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਹੋਣਾ, ਕਿ ਉਹ ਪ੍ਰੋਸੀਜਰ ਹੁੰਦਾ ਹੈ। ਇਹਨਾਂ ਨੇ ਰਿਲੀਫ ਮੰਗਿਆ, ਇਹਨਾਂ ਨੇ ਜਿਹੜਾ ਕਿਹਾ ਉਹਦਾ ਜਵਾਬ ਨੋਟਿਸ ਹੋ ਸਕਦਾ ਹੈ, ਕਿਉਂਕਿ ਏਦਾਂ ਹੀ ਹੁੰਦਾ ਜਦੋਂ ਕੋਈ ਕੇਸ ਲੱਗਦਾ ਤਾਂ ਇੱਕ ਧਿਰ ਜਿਹੜੀ ਹੈ ਉਹ ਆਪਣੇ ਵੱਲੋਂ ਐਪਲੀਕੇਸ਼ਨ ਅਰਜ਼ੀ ਦਿੰਦੀ ਹੈ ਜਦੋਂ ਕੋਰਟ ਦੇ ਵਿੱਚ, ਤੇ ਦੂਜੇ ਤੋਂ ਉਹਦਾ ਜਵਾਬ ਤਲਬ ਕੀਤਾ ਜਾਂਦਾ ਹੈ ਕਿ ਇਸ ਤਰ੍ਹਾਂ ਦੀ ਅਰਜ਼ੀ ਆਈ ਹੈ, ਉਹ ਤੁਹਾਡੇ ਤੇ ਇਸ ਤਰ੍ਹਾਂ ਦੀ ਗੱਲ ਕਰ ਰਹੇ ਹੈ। ਹੁਣ ਡੈਫੀਨੇਟਲੀ ਜਿਸ ਤਰੀਕੇ ਦੇ ਨਾਲ ਇਸ ਅਰਜ਼ੀ ਦੇ ਵਿੱਚ, ਇਸ ਪਟੀਸ਼ਨ ਦੇ ਵਿੱਚ ਕਿਹਾ ਗਿਆ ਕਿ ਜਿਹੜੀ ਇਲੀਗਲ ਡਿਟੈਂਸ਼ਨ ਜਿਹੜੀ ਹੈ ਉਹ ਕੀਤੀ ਗਈ ਹੈ, ਅਰੈਸਟ ਜਿਹੜੀ ਪਾਈ ਗਈ ਸੀਗੀ ਉਹ ਇਲੀਗਲ ਸੀਗੀ, ਔਰ ਉਸ ਅਰੈਸਟ ਨੂੰ ਲੈ ਕੇ ਇਲੀਗਲ ਸੀਗੀ ਕਿਉਂ ਸੀਗੀ, ਕਿਉਂ ਜਿਹੜਾ ਹੈਗਾ ਪਟੀਸ਼ਨਰ ਕਿਉਂ ਕਹਿ ਰਿਹਾ, ਜਿਹੜਾ ਸ਼ਿਕਾਇਤ ਕਰਤਾ ਹੈ ਕਿ ਜਿਹਨੇ ਅਰਜ਼ੀ ਪਾਈ ਹੈ ਉਹ ਕਿਉਂ ਕਹਿ ਰਿਹਾ ਕਿ ਇਲੀਗਲ ਹੈਗੀ ਹੈ, ਉਹਦੇ ਜਿਹੜੇ ਆਪਣੇ ਉਹਨਾਂ ਦੇ ਵਕੀਲਾਂ ਦੇ ਆਪਣੇ ਦਲੀਲ ਹੋਏਗੀ, ਪਰ ਡੈਫੀਨੇਟਲੀ ਉਹਦਾ ਜਵਾਬ ਜਿਹੜਾ ਉਹ ਏਜੰਸੀ ਤੋਂ ਮੰਗਿਆ ਜਾਏਗਾ, ਉਸ ਤੋਂ ਮੰਗਿਆ ਜਾਏਗਾ, ਸਟੇਟ ਤੋਂ ਮੰਗਿਆ ਜਾਏਗਾ ਕਿ ਤੁਸੀਂ ਇਹਨੂੰ ਪ੍ਰੂਵ ਕਰੋ ਵੀ ਇਹ ਤੁਹਾਡੇ ਪੱਖੋਂ ਕਾਨੂੰਨੀ ਸੀਗੀ, ਗੈਰ ਕਾਨੂੰਨੀ ਨਹੀਂ ਸੀਗੀ। ਉਸ ਆਧਾਰ ਤੇ ਹੀ ਫਿਰ ਜਿਹੜਾ ਹੈ ਅੱਗੇ ਇਸ ਅਰਜ਼ੀ ਦਾ ਜਿਹੜਾ ਉਹ ਰਿਜ਼ਲਟ ਆਏਗਾ ਕਿ Bikram Singh Majithia ਨੂੰ ਰਿਲੀਫ, ਰਾਹਤ ਕੋਈ ਇਸ ਤੇ ਮਿਲੇਗੀ ਜਾਂ ਨਹੀਂ ਮਿਲੇਗੀ।
ਜੀ ਜੀ ਬਿੰਦੂ ਜੀ, ਕਿੰਨੇ ਕੁ ਚਾਂਸ ਲੱਗਦੇ ਨੇ ਕਿ ਉਹਨਾਂ ਨੂੰ ਰਾਹਤ ਮਿਲ ਸਕਦੀ ਹੈ ਜਾਂ ਫਿਰ ਨਹੀਂ ਮਿਲ ਸਕਦੀ?
ਦੇਖੋ, ਇਹ ਤਾਂ ਇੰਦਰਜੀਤ ਇਸ ਟਾਈਮ ਤੇ ਬਿਲਕੁਲ ਹੀ, ਕਿਉਂਕਿ ਕੋਰਟ ਦਾ ਮਾਮਲਾ ਹੈਗਾ, ਆਪਾਂ ਇਹਦੇ ਵਿੱਚ ਪ੍ਰੋਸੀਜਰ ਤੇ ਵਕਤ ਤੋਂ ਪਹਿਲੇ, ਸਮੇਂ ਤੋਂ ਪਹਿਲੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਕਾਨੂੰਨੀ ਜਿਹੜੀਆਂ ਕਾਰਵਾਈਆਂ ਨੇ ਜਾਂ ਕਾਨੂੰਨੀ ਜਿਹੜੇ ਦਾਅ-ਪੇਚ ਹੁੰਦੇ ਨੇ ਉਹ ਵਕੀਲਾਂ ਦੇ ਹੱਥ ਦੇ ਵਿੱਚ ਹੁੰਦੇ ਨੇ, ਔਰ ਜੁਡੀਸ਼ਰੀ ਦਾ ਜਿਹੜਾ ਹੈਗਾ ਕਾਨੂੰਨ ਦੇ ਤਹਿਤ ਫਿਰ ਉਹਨਾਂ ਨੇ ਆਪਣੇ ਫੈਸਲੇ ਲੈਣ ਦੇ ਹੁੰਦੇ ਨੇ। ਜੱਜ ਸਾਹਿਬ ਕਿੱਦਾਂ ਇਸ ਨੂੰ ਦੇਖਣਗੇ ਜਾਂ ਦਲੀਲਾਂ ਕਿੰਨੀਆਂ ਕਿਹੜੇ ਪਾਸੇ ਦੀਆਂ ਜਿਹੜੀਆਂ ਨੇ ਉਹ ਠਹਿਰਨਗੀਆਂ ਕੋਰਟ ਦੇ ਵਿੱਚ,
ਜਾਂ ਜੀ ਏਦਾਂ ਵੀ ਹੋ ਸਕਦਾ ਮੋਹਾਲੀ ਅਦਾਲਤ ਦੇ ਫੈਸਲੇ ਤੋਂ ਬਾਅਦ ਵਿਜੀਲੈਂਸ ਦਾ ਪੱਖ ਭਾਰੀ ਜਾਂ ਫਿਰ ਏਦਾਂ ਵੀ ਹੋ ਸਕਦਾ?
ਦੇਖੋ, ਉਹ ਤਾਂ ਹੁਣ ਡਿਪੈਂਡ ਕਰਦਾ ਹੈ ਡੈਫੀਨੇਟਲੀ, ਕਿਉਂਕਿ ਹਜੇ ਚਾਰ ਦਿਨ ਦੀ ਕਸਟਡੀ ਦੇ ਵਿੱਚ ਤਾਂ ਹੈ ਹੀ ਨੇ ਵਿਜੀਲੈਂਸ ਦੀ, ਉਹਨਾਂ ਦੇ ਉਹਨਾਂ ਨੂੰ ਰਿਮਾਂਡ ਮਿਲਿਆ ਹੀ ਹੈ, ਪਰ ਉੱਪਰਲੀ ਅਦਾਲਤ ਦਾ ਜਿਹੜਾ ਹੈਗਾ ਉਹ ਡੈਫੀਨੇਟਲੀ ਹਜੇ ਇਹਨਾਂ ਚੀਜ਼ਾਂ ਨੂੰ ਵੀ ਦੇਖਿਆ ਜਾਏਗਾ, ਇਹਨੂੰ ਵੀ ਬਿਲਕੁਲ ਕੰਸੀਡਰ ਕਰ ਸਕਦਾ ਹਾਈ ਕੋਰਟ ਕਿ ਚਾਰ ਦਿਨ ਦਾ ਹਜੇ ਰਿਮਾਂਡ ਨਿਚਲੀ ਅਦਾਲਤ ਨੇ ਦਿੱਤੀ ਹੈ, ਪਰ ਉਸਦੇ ਬਾਵਜੂਦ ਇਹਦੇ ਵਿੱਚ ਦੋਨੋਂ ਸਾਈਡਾਂ ਨੇ ਕਿਸ ਤਰੀਕੇ ਦੇ ਨਾਲ ਆਪਣੀ ਜਵਾਬ ਦੇਣਾ ਹੈਗਾ ਜਾਂ ਆਪਣਾ ਪੱਖ ਰੱਖਣਾ ਹੈ, ਕਿਉਂਕਿ ਡੈਫੀਨੇਟਲੀ ਅੱਜ ਲੱਗੀ ਹੈ, ਹੋ ਸਕਦਾ ਦੋ ਜਾਂ ਤਿੰਨ ਦਿਨ ਦਾ ਤਾਂ ਹਾਈ ਕੋਰਟ ਹੀ ਸਮਾਂ ਦੇ ਦੇ ਵਿਜੀਲੈਂਸ ਤੋਂ ਵੀ ਜਵਾਬ ਤਲਬ ਕਰੋ, ਜਾਂ ਕਿਸ ਤਰੀਕੇ ਦਾ ਹਾਈ ਕੋਰਟ ਆਪਣਾ ਰੁਖ ਲੈਂਦੀ ਹੈ ਉਸ ਤੇ ਸਾਰਾ ਡਿਪੈਂਡ ਕਰੇਗਾ। ਇੰਦਰਜੀਤ
ਜੀ ਜੀ ਬਿੰਦੂ ਜੀ, ਬਹੁਤ ਬਹੁਤ ਧੰਨਵਾਦ, ਵਡਮੁੱਲੀ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕੀਤੀ। ਜੁੜੇ ਰਹੇਂਗੇ ਤੁਹਾਡੇ ਨਾਲ ਇੱਕ।
ਧੰਨਵਾਦ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।